ਰੌਣੀ ਸਾਹਿਬ ਬੈਠੇ ਆ, ਮਾਸਟਰ ਜੀ ਬੈਠੇ ਆ, ਸਰਪੰਚ ਸਾਹਿਬ, ਹੋਰ ਬਹੁਤ ਸੀਨੀਅਰ ਲੀਡਰ ਬੈਠੇ ਆ। ਔਰ ਮੈਨੂੰ ਪਤਾ ਲੱਗਿਆ ਕਿ ਪਿੰਡ ਬਹੁਤ ਸਾਲਾਂ ਬਾਅਦ ਕਾਂਗਰਸ ਨੇ ਜਿੱਤਿਆ। ਮੈਂ ਇੱਥੋਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਕਾਂਗਰਸ ਦਾ ਇੱਥੇ ਝੰਡਾ ਬੁਲੰਦ ਕੀਤਾ ਹੈ। ਬਹੁਤ ਸਾਰੀਆਂ ਗੱਲਾਂ ਮੇਰੇ ਤੋਂ ਪਹਿਲਾਂ ਹੋ ਚੁੱਕੀਆਂ ਨੇ, ਮੈਂ ਜਿਹੜੀਆਂ ਹੋ ਚੁੱਕੀਆਂ ਨੇ ਉਹ ਗੱਲਾਂ ਨੂੰ ਦੁਬਾਰਾ ਨਹੀਂ ਕਹਿਣਾ ਚਾਹੁੰਦਾ। ਲੋਕ ਸਭਾ ਦੀ ਇਲੈਕਸ਼ਨ ਆਪਣੇ ਸਿਰ ਤੇ ਆ, 19 ਮਈ ਨੂੰ ਵੋਟਾਂ ਪੈਣੀਆਂ ਨੇ। ਇੱਕ ਪਾਸੇ ਕਾਂਗਰਸ ਪਾਰਟੀ ਆ, ਦੂਸਰੇ ਪਾਸੇ ਅਕਾਲੀ ਦਲ ਹੈ, ਆਮ ਪਾਰਟੀ ਆ, ਔਰ ਖਹਿਰਾ ਸਾਹਿਬ ਨੇ ਵੀ ਆਪਣਾ ਕੈਂਡੀਡੇਟ ਇੱਥੇ ਉਤਾਰਿਆ ਹੋਇਆ। ਲੜਾਈ ਸਿਧਾਂਤਾਂ ਦੀ ਆ। ਅਗਰ ਬਾਦਲ ਸਾਹਿਬ ਦੀ ਗੱਲ ਕਰੀਏ, ਤੁਸੀਂ ਮੇਰੇ ਖਿਆਲ ਮੈਂ ਜਿੰਨਾ ਘੱਟ ਬੋਲਾਂ ਓਨਾ ਚੰਗਾ ਰਹੂਗਾ, ਕਿਉਂਕਿ ਤੁਸੀਂ 2017 ਚ ਅਸੈਂਬਲੀ ਦੇ ਇਲੈਕਸ਼ਨ 'ਚ ਬਾਦਲ ਸਾਹਿਬ ਨੂੰ ਸਬਕ ਸਿਖਾ ਚੁੱਕੇ ਹੋ, ਕਿਉਂਕਿ 10 ਸਾਲ ਸਰਕਾਰ ਇਹੋ ਜਿਹੀ ਚਲਾਈ ਕਿ 2 ਲੱਖ ਕਰੋੜ ਦਾ ਕਰਜ਼ਾ ਔਰ ਆਪਣੇ ਘਰ ਕਿੰਨਾ ਲੈ ਕੇ ਗਏ ਉਹ ਮੇਰੇ ਖਿਆਲ ਕਿਸੇ ਨੂੰ ਨਹੀਂ ਪਤਾ ਕਿ ਉਹਨਾਂ ਕੋਲ ਹੁਣ ਕਿੰਨੇ ਪੈਸੇ ਆ, ਕਿੰਨੀਆਂ ਬੱਸਾਂ ਨੇ, ਕਿੰਨੇ ਹੋਟਲ ਨੇ, ਕਿੰਨੀਆਂ ਜ਼ਮੀਨਾਂ ਨੇ, ਪਤਾ ਹੀ ਨਹੀਂ, ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ। ਉਹ ਪਰਿਵਾਰ ਇੰਨਾ ਅਮੀਰ ਹੋ ਗਿਆ। ਰਾਜਨੀਤੀ ਲੋਕ ਸੇਵਾ ਲਈ ਹੁੰਦੀ ਹੈ, ਰਾਜਨੀਤੀ ਆਪਣੇ ਘਰ ਦੀਆਂ ਪ੍ਰਾਪਰਟੀਆਂ ਬਣਾਉਣ ਲਈ ਨਹੀਂ ਹੁੰਦੀ। ਔਰ ਬਾਦਲ ਸਾਹਿਬ ਨੇ, ਉਹਨਾਂ ਦੇ ਪਰਿਵਾਰ ਨੇ ਸਾਰੇ ਸਿਧਾਂਤ ਤੋੜੇ, ਲੇਕਿਨ ਬਹੁਤ ਪੰਜਾਬ ਦੇ ਲੋਕ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਉਹਨਾਂ ਨੂੰ ਸਬਕ ਸਿਖਾਇਆ ਅਸੈਂਬਲੀ ਕਿ ਤੁਸੀਂ ਜੇ ਇਹ ਕਰਦੇ ਹੋ ਔਰ ਤੁਸੀਂ ਜੇ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਨਹੀਂ ਰੱਖਦੇ, ਤੁਸੀਂ ਬੇਅਦਬੀ ਦਾ ਧਿਆਨ ਨਹੀਂ ਰੱਖਦੇ, ਅਕਾਲ ਤਖਤ ਸਾਹਿਬ ਦਾ ਧਿਆਨ ਨਹੀਂ ਰੱਖਦੇ, ਤੇ ਇੱਥੋਂ ਦੇ ਲੋਕ ਵੀ ਤੁਹਾਨੂੰ ਸਬਕ ਸਿਖਾਉਣਗੇ। ਪੂਰਾ ਸਬਕ ਉਹਨਾਂ ਨੂੰ ਸਿਖਾਇਆ। ਪਰ ਉਹਨਾਂ ਦਾ ਹੌਸਲਾ ਦੇਖੋ, ਦੋ ਕੰਮ ਉਹਨਾਂ ਨੇ ਹੁਣ ਕੀਤੇ ਆ। ਇੱਕ ਤਾਂ ਕੀ ਕੀਤਾ ਕਿ ਜਿਹੜਾ ਉਹ ਪੁਲਿਸ ਅਫਸਰ ਇਨਕੁਆਇਰੀ ਕਰ ਰਿਹਾ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਐਸਐਸਪੀ ਔਰ ਆਈਜੀ ਨੂੰ ਫੜ ਲਿਆ। ਹੁਣ ਉਹ ਹੌਲੀ ਹੌਲੀ ਗਾਂਹ ਵੱਧ ਰਿਹਾ ਸੀ, ਕਿਉਂਕਿ ਬਿਆਨ ਆ ਰਹੇ ਸੀ। ਪੁਲਿਸ ਵਾਲਿਆਂ ਨੂੰ ਜਦੋਂ ਮਾੜਾ ਮੋਟਾ ਪੁੱਛਤਾਛ ਕੀਤੀ, ਉਹ ਫਿਰ ਦੱਸਦੇ ਆ ਕਿ ਭਾਈ ਕਿਹਨੇ ਆਰਡਰ ਕੀਤੇ। ਇਹਨਾਂ ਨੂੰ ਲੱਗਿਆ ਕਿ ਇਲੈਕਸ਼ਨ 'ਚ ਹੀ ਨਾ ਘੋਗਾ ਚੁੱਕਿਆ ਜਾਵੇ।
ਕਿ ਇਲੈਕਸ਼ਨ ਚੱਲ ਰਿਹਾ ਕਿ ਇਹਦੇ 'ਚ ਹੀ ਕੰਮ ਨਾ ਖਰਾਬ ਹੋ ਜੇ। ਸੋਚੋ ਕਿਸ ਹੱਦ ਤੱਕ ਗਏ ਆ। ਮੋਦੀ ਸਾਹਿਬ ਕੋਲ ਗਏ ਔਰ ਇਲੈਕਸ਼ਨ ਕਮਿਸ਼ਨ ਤੋਂ ਬਦਲੀ ਕਰਾਤੀ, ਜਦਕਿ ਇਲੈਕਸ਼ਨ ਕਮਿਸ਼ਨ ਦਾ ਐਸਆਈਟੀ ਨਾਲ ਕੋਈ ਸਿੱਧਾ ਲੈਣ ਦੇਣ ਨਹੀਂ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਜਿਹੜੇ ਲੋਕ ਇਲੈਕਸ਼ਨ ਦੀ ਡਿਊਟੀ 'ਚ ਲੱਗੇ ਆ, ਉਹਨਾਂ ਨਾਲ ਤੋਂ ਸਾਰੀ ਮਸ਼ੀਨਰੀ ਉਹਨਾਂ ਦੇ ਅੰਡਰ ਹੁੰਦੀ ਆ। ਪਰ ਚਲੋ, ਇਲੈਕਸ਼ਨ ਕਮਿਸ਼ਨ ਨੇ ਆਰਡਰ ਕੀਤਾ, ਉਹ ਮੰਨਣਾ ਤੇ ਪੈਣਾ ਵਾ ਉਸ ਆਰਡਰ ਨੂੰ। ਹੁਣ ਇਸ ਵੇਲੇ ਤਾਂ ਕੁਝ ਨਹੀਂ ਕਹਿ ਸਕਦੇ, ਪਰ ਮਾਨਯੋਗ ਮੁੱਖ ਮੰਤਰੀ ਜੀ ਨੇ, Captain Amrinder Singh ਜੀ ਨੇ ਲਿਖ ਕੇ ਭੇਜਿਆ ਵਾ ਕਿ ਤੁਸੀਂ ਉਸ ਆਰਡਰ ਨੂੰ ਦੁਬਾਰਾ ਦੇਖੋ, ਕਿਉਂਕਿ ਸਾਡੇ ਹਿਸਾਬ ਨਾਲ ਇਹ ਬਣਦਾ ਨਹੀਂ ਹੈਗਾ, ਕਿਉਂਕਿ ਜਿਹੜੀ ਐਸਆਈਟੀ ਆ ਉਹ ਤਾਂ ਇੱਕ ਆਜ਼ਾਦ ਏਜੰਸੀ ਆ, ਕੋਈ ਜਾਂਚ ਕਰ ਰਹੀ ਆ, ਕੋਈ ਇਲੈਕਸ਼ਨ ਦਾ ਕੰਮ ਤਾਂ ਕਰ ਨਹੀਂ ਰਹੀ। ਤੁਸੀਂ ਉਹਦੀ ਬਦਲੀ ਕਾਹਨੂੰ ਕਰ ਰਹੇ ਹੋ? ਇਹ ਬਦਲੀ ਕੈਂਸਲ ਕਰੋ। ਦੇਖਦੇ ਹਾਂ ਹੁਣ ਕੀ ਹੁੰਦਾ, ਪਰ ਇਹਨਾਂ ਦੀ ਜਾਨ ਫਸੀ ਹੋਈ ਆ ਕਿ ਉਹ ਰਹਿ ਗਿਆ ਕਿਤੇ ਆ ਇਲੈਕਸ਼ਨ ਦੇ ਵੋਟਾਂ ਤੋਂ ਪਹਿਲਾਂ ਨਾ ਕੋਈ ਵੱਡੀ ਵੱਡੀ ਘਟਨਾ ਹੋ ਜਾਵੇ। ਨਾ ਉਹ ਤਾਂ ਜਿਵੇਂ ਐਮਐਲਏ ਸਾਹਿਬ ਕਹਿ ਰਹੇ ਸੀ, 23 ਮਈ ਆ, ਜ਼ਿਆਦਾ ਤੋਂ ਜ਼ਿਆਦਾ ਅਗਰ ਇਲੈਕਸ਼ਨ ਕਮਿਸ਼ਨ ਵਾਲੇ ਨਹੀਂ ਮੰਨਦੇ ਤੇ ਕੀ ਆ, 23 ਮਈ ਆ, 23 ਮਈ ਤੋਂ ਬਾਅਦ ਕੋਡ ਖਤਮ ਹੋ ਜਾਣਾ, ਕਿਉਂਕਿ ਚੋਣ ਜਾਬਤਾ ਖਤਮ ਹੋ ਜੂ, ਫੇਰ ਕਿਤੇ ਫੇਰ ਕੀ ਹੋ ਜਾਊਗਾ? ਪਰ ਕਿੱਥੋਂ ਤੱਕ ਜਾਂਦੇ ਆ? ਸਵਾਲ ਇਹ ਆ ਕਿ ਕਿੱਥੋਂ ਤੱਕ ਜਾਂਦੇ ਆ। ਇੱਥੇ ਜਿਹੜਾ ਕੈਂਡੀਡੇਟ ਖੜਾ ਕੀਤਾ, ਮੈਂ ਤੇ ਹੈਰਾਨ ਆ ਕਿ ਜਦੋਂ ਕਿਸੇ ਬੰਦੇ ਦਾ ਨਾਂ ਅਖਬਾਰਾਂ 'ਚ ਆ ਜੇ, ਅਖਬਾਰਾਂ 'ਚ ਨਾ ਆਵੇ, ਗੱਲ ਛੁਪੀ ਰਵੇ, ਤਾਂ ਫਿਰ ਸਭ ਕੁਝ ਚੱਲ ਜਾਂਦਾ। ਕਿਉਂ ਜੀ? ਫਿਰ ਤਾਂ ਸਭ ਚੱਲ ਜਾਂਦਾ। 15-20 ਦਿਨ, ਮਹੀਨਾ ਪਹਿਲਾਂ ਆ ਗਿਆ ਕਿ ਦਰਬਾਰਾ ਸਿੰਘ ਗੁਰੂ ਡੀਸੀ ਹੁੰਦੇ ਸੀ ਜਲੰਧਰ, ਔਰ 1986 ਚ ਜਿਹੜਾ ਨਕੋਦਰ ਚ ਬੇਅਦਬੀ ਕਾਂਡ ਹੋਇਆ ਸੀ, ਉੱਥੇ ਚਾਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਾੜੀਆਂ ਸੀ। ਉੱਥੇ ਇੱਕ ਗੋਲੀ ਕਾਂਡ ਹੋਇਆ ਔਰ ਗੋਲੀ ਚਲਾਉਣ ਦੇ ਆਰਡਰ ਇਸ ਬੰਦੇ ਨੇ ਦਿੱਤੇ ਸੀ। ਤੁਸੀਂ ਹੌਸਲਾ ਦੇਖੋ, ਉਹ ਬਹਿਬਲ ਕਲਾਂ ਕਾਂਡ ਤਾਂ ਅਜੇ ਨਿਬੜਿਆ ਨਹੀਂ, ਜਿੱਥੇ ਦੋ ਬੰਦੇ ਮਰੇ ਸੀ, ਜਿੱਥੇ ਚਾਰ ਸਿੰਘ ਸ਼ਹੀਦ ਹੋਏ ਸੀ, ਔਰ ਜਿਸ ਆਦਮੀ ਤੇ ਇਹ ਲੱਗ ਰਿਹਾ ਕਿ ਇਹਨੇ ਗੋਲੀ ਚਲਾਉਣ ਦੇ ਆਰਡਰ ਦਿੱਤੇ ਸੀ, ਉਹਨੂੰ ਇੱਥੋਂ ਦੀ ਫਤਿਹਗੜ੍ਹ ਸਾਹਿਬ ਉਸ ਧਰਤੀ ਦੀ ਟਿਕਟ ਦਿੱਤੀ ਹੈ ਜਿਹਦੇ ਵਰਗੀ ਕੋਈ ਪਵਿੱਤਰ ਜਗ੍ਹਾ ਦੁਨੀਆ 'ਚ ਨਹੀਂ। ਮੇਰੇ ਖਿਆਲ ਸਾਡੇ ਲਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੁਨੀਆ ਦੇ ਕਿਸੇ ਕੋਨੇ 'ਚ ਇਹੋ ਜਿਹੀ ਘਟਨਾ ਨਹੀਂ ਹੋਈ ਆ। ਸਾਹਿਬਜ਼ਾਦਾ ਫਤਿਹ ਸਿੰਘ 7 ਸਾਲ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ 9 ਸਾਲ, ਦੁਨੀਆ ਦੇ ਕਿਸੇ ਕੋਨੇ 'ਚ ਇਹੋ ਜਿਹੀ ਘਟਨਾ ਨਹੀਂ ਹੈਗੀ, ਇਹੋ ਜਿਹਾ ਕੋਈ ਇਤਿਹਾਸ ਨਹੀਂ।
ਏਡੀ ਪਵਿੱਤਰ ਧਰਤੀ ਤੇ ਕਿਸ ਆਦਮੀ ਨੂੰ ਟਿਕਟ ਦਿੱਤੀ ਆ, ਮੈਂ ਤੇ ਹੈਰਾਨ ਆ। ਮੈਂ ਸਗੋਂ ਜਦੋਂ ਅਖਬਾਰਾਂ 'ਚ ਆ ਗਿਆ ਸੀ, ਮੈਂ ਸੋਚਦਾ ਸੀ ਕਿ ਜੋ ਮਰਜ਼ੀ ਹੋ ਜੇ, ਇਹਨੂੰ ਤਾਂ ਨਹੀਂ ਟਿਕਟ ਦਿੰਦੇ, ਕਿਉਂਕਿ ਇਹਦਾ ਨਾਂ ਇਹਦੇ 'ਚ ਆ ਗਿਆ, ਇਹਨੂੰ ਉਹ ਕੋਈ ਬਚਣ ਦੀ ਕੋਸ਼ਿਸ਼ ਕਰਨਗੇ ਵੀ ਕਾਹਨੂੰ ਸਾਡੇ ਤੇ ਗੱਲਾਂ ਆਉਣਗੀਆਂ। ਪਰ ਉਹ ਨਹੀਂ ਪਰਿਵਾਰ ਮੰਨਦਾ। ਬਾਦਲ ਪਰਿਵਾਰ ਨਾ ਕਿਸੇ ਕਾਨੂੰਨ ਨੂੰ ਮੰਨੇ, ਨਾ ਗੁਰੂ ਗ੍ਰੰਥ ਸਾਹਿਬ ਨੂੰ ਮੰਨੇ, ਕਿਸੇ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ, ਉਹਨੂੰ ਖੜਾ ਕੀਤਾ। ਇਹ ਫੈਸਲਾ ਹੁਣ ਤੁਸੀਂ ਲੈਣਾ, ਇਹੋ ਜਿਹੇ ਆਦਮੀ ਨੂੰ ਵੋਟ ਪਾਉਣੀ ਆ ਕਿ ਨਹੀਂ ਪਾਉਣੀ, ਇਹ ਫੈਸਲਾ ਤੁਸੀਂ ਲੈਣਾ। ਆਮ ਪਾਰਟੀ ਨੇ ਇੱਥੇ ਬੜੀਆਂ ਗੱਲਾਂ ਕੀਤੀਆਂ ਸੀ, ਅਗਰ ਯਾਦ ਹੋਵੇ ਤੁਹਾਨੂੰ, ਕਿ ਦੁਨੀਆ 'ਚ, ਹਿੰਦੁਸਤਾਨ 'ਚ ਭ੍ਰਿਸ਼ਟਾਚਾਰ ਬਹੁਤ ਆ, ਅਸੀਂ ਆ ਉਹ ਲੋਕ ਜਿਹੜੇ ਸਾਰਾ ਕੰਮ ਕਰ ਲੋਕਾਂ ਨੂੰ। ਪੰਜਾਬ ਦੇ ਲੋਕ ਬਹੁਤ ਭਲੇ ਆ, ਮੈਂ ਕਈ ਵਾਰ ਸੋਚਦਾ ਇੱਥੋਂ ਦੇ ਲੋਕ ਬਹੁਤ ਬਹੁਤ ਭਲੇ ਆ। 2014 'ਚ ਇੱਥੇ 4 ਐਮਪੀ ਬਣਾਤੇ, ਆਪਣਾ ਫਤਿਹਗੜ੍ਹ ਸਾਹਿਬ ਦਾ ਵੀ ਐਮਪੀ ਇੱਕ ਬਣਾਤਾ। ਉਹ ਬਾਅਦ 'ਚ ਮੇਰੇ ਖਿਆਲ ਕਦੇ ਦਿਖੇ ਤਾਂ ਨਹੀਂ, ਕੋਈ ਆਏ ਤਾਂ ਨਹੀਂ, ਜਰਗ 'ਚ ਕਦੇ ਤਾਂ ਨਹੀਂ ਆਏ। ਅੱਛਾ, ਪਾਰਟੀ ਦੀ ਅੱਜ ਕੀ ਹਾਲਤ ਆ? ਕਿੰਨੀਆਂ ਪਾਰਟੀਆਂ ਨੇ, ਮੇਰੇ ਖਿਆਲ ਆਪਾਂ ਗਿਣ ਨਹੀਂ ਸਕਦੇ, ਚਾਰ ਪੰਜ ਤਾਂ ਦਿਖਦੀਆਂ ਨੇ। ਹੁਣ ਉਹ ਹਰ ਬੰਦਾ ਆਪਣੀ ਪਾਰਟੀ ਬਣਾ ਕੇ ਤੁਰਿਆ ਫਿਰਦਾ। ਔਰ ਗੱਲ ਸਿਧਾਂਤਾਂ ਦੀ ਕਰਦੇ ਸੀ। ਖਹਿਰਾ ਸਾਹਿਬ ਬਹੁਤ ਬੋਲਦੇ ਆ, YouTube ਤੇ ਹਰ ਜਗ੍ਹਾ ਉਹਨਾਂ ਦਾ ਭਾਸ਼ਣ ਆਉਂਦਾ। ਮੇਰੀ ਕਦੇ ਮੁਲਾਕਾਤ ਨਹੀਂ ਹੋਈ ਵੈਸੇ, ਪਹਿਲਾਂ ਤਾਂ ਕਾਂਗਰਸ ਹੁੰਦੇ ਸੀ, ਸਾਡੇ ਦੋਸਤ ਮਿੱਤਰ ਹੀ ਸੀ, ਪਰ ਉਹਨਾਂ ਤੋਂ ਪੁੱਛਣਾ ਜ਼ਰੂਰ ਆ ਕਿ ਜਦੋਂ ਪਾਰਟੀ ਛੱਡਤੀ ਫਿਰ ਵਿਧਾਨ ਸਭਾ ਨੂੰ ਕਿਉਂ ਫੜੀ ਬੈਠੀ ਹੋ ਭਾਈ? ਕਿਉਂ ਜੀ? ਸਿਧਾਂਤਾਂ ਤੇ ਚੱਲੋ ਨਾ। ਪਾਰਟੀ ਛੱਡਤੀ, ਜਿਹੜੀ ਪਾਰਟੀ ਤੋਂ ਐਮਐਲਏ ਬਣੇ ਸੀ ਉਹਨੂੰ ਛੱਡੋ, ਦੁਬਾਰਾ ਇਲੈਕਸ਼ਨ ਲੜ ਲਓ, ਗੱਲ ਕਿਹੜੀ ਆ? ਜਿਹੜਾ ਬੰਦਾ ਸਿਧਾਂਤਾਂ ਦੀ ਗੱਲ ਕਰਦਾ ਉਹ ਫਿਰ ਸਿਧਾਂਤਾਂ ਤੇ ਖੜਾ ਰਹੇ, ਤਾਂ ਹੀ ਫਿਰ ਉਹ ਗੱਲ ਹੁੰਦੀ ਆ। ਜਿਹੜਾ ਬੰਦਾ ਸਿਧਾਂਤਾਂ ਤੇ ਨਾ ਖੜਾ ਰਹੇ, ਉਹਦਾ ਕੋਈ ਮਤਲਬ ਹੁੰਦਾ ਨਹੀਂ। ਇੱਥੇ ਹੁਣ ਪਤਾ ਲੱਗਿਆ ਹੈਗਾ ਕਿ ਬੀਬੀ ਦੁੱਲੋ ਨੂੰ ਆਮ ਪਾਰਟੀ ਨੇ ਟਿਕਟ ਦੇ ਦਿੱਤੀ ਆ। ਔਰ ਦੇਖੋ, ਕਾਂਗਰਸ ਦਾ ਇੱਕ ਵਰਕਰ ਉਹਨਾਂ ਦੇ ਨਾਲ ਨਹੀਂ ਗਿਆ, ਇੱਕ ਵੀ ਵਰਕਰ ਨੇ ਅਜੇ ਤੱਕ ਪਾਰਟੀ ਨਹੀਂ ਛੱਡੀ। ਕਿਉਂ ਨਹੀਂ ਛੱਡੀ ਹੈ ਐਮਐਲਏ ਸਾਹਿਬ? ਇੱਕ ਵਰਕਰ ਨੇ ਨਹੀਂ ਛੱਡੀ। ਹਾਂਜੀ, ਇੱਕ ਨਹੀਂ ਛੱਡੀ, ਤੁਸੀਂ ਹਿਸਾਬ ਲਾ ਲਓ। ਤੇ ਇਹ ਤਾਂ ਇੱਥੇ ਹਾਲਤ ਹੋ ਰਹੀ ਆ। ਇਹਨਾਂ ਪਾਰਟੀਆਂ ਨਾਲ ਸਾਡਾ ਮੁਕਾਬਲਾ। ਐਮਐਲਏ ਸਾਹਿਬ ਨੇ ਤੁਹਾਨੂੰ ਸਾਰੀ ਗੱਲ ਦੱਸਤੀ ਕਿ ਇੰਨੀ ਖਰਾਬ ਹਾਲਤ ਹੋਣ ਦੇ ਬਾਵਜੂਦ ਅਸੀਂ ਇੱਥੇ ਕੈਪਟਨ ਸਾਹਿਬ ਨੇ ਜ਼ਿਮੀਂਦਾਰਾਂ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਗੁੰਡਾਗਰਦੀ ਤੇ ਨਕੇਲ ਪਾਈ ਆ ਗੈਂਗਸਟਰ ਔਰ ਦੂਸਰਿਆਂ ਤੇ, ਨਸ਼ਿਆਂ ਤੇ ਨਕੇਲ ਪਾਈ। ਮੈਂ ਆਪਣੀਆਂ ਅੱਖਾਂ ਨਾਲ, ਮੈਂ ਰਾਏਕੋਟ ਹਲਕੇ 'ਚ ਰਹਿਣਾ, ਬੋਪਾਰਾਵਾਂ ਮੇਰਾ ਪਿੰਡ ਆ, ਮੈਂ ਆਪਣੀਆਂ ਅੱਖਾਂ ਨਾਲ ਗਲੀਆਂ ਦੇ ਕੋਨਿਆਂ ਤੇ ਨਸ਼ਾ 15 ਔਰ 16 ਚ, 2015-16 ਚ ਵਿਕਦੇ ਆਪ ਦੇਖਿਆ। ਅੱਜ ਕੋਈ ਗਲੀਆਂ 'ਚ ਵੇਚ ਕੇ ਦਿਖਾਵੇ।
ਕਾਊਂਟਰਾਂ ਤੇ ਮਿਲਦਾ ਸੀ, ਜਿੱਥੋਂ ਮਰਜ਼ੀ ਲੈ ਲਓ। ਉਹ ਤਾਂ ਨਹੀਂ ਹੁਣ ਹਾਲਤ ਹੈਗੀ। ਹਾਂ, ਨਸ਼ੇ ਤੇ ਅਜੇ ਵੀ ਬਹੁਤ ਕੁਝ ਕਰਨ ਦੀ ਜ਼ਰੂਰਤ ਆ, ਅਜੇ ਵੀ ਬਹੁਤ ਜ਼ਿਆਦਾ ਸਾਰੇ ਸਮਾਜ ਨੂੰ, ਸਰਕਾਰ ਨੂੰ, ਡਾਕਟਰਾਂ ਨੂੰ ਬਹੁਤ ਕੁਝ, ਕਿਉਂਕਿ ਜਿਹੜਾ ਨਸ਼ਾ ਆਦਮੀ ਕਰਦਾ ਹੁੰਦਾ ਉਹ ਬਿਮਾਰ ਆ, ਆਪਾਂ ਉਹਨੂੰ ਬਿਮਾਰ ਮੰਨਦੇ ਨਹੀਂ, ਹੁੰਦਾ ਉਹ ਬਿਮਾਰ ਆ। ਇਹ ਬਿਮਾਰੀ ਆ ਨਸ਼ਾ। ਆਪਾਂ ਉਹਨੂੰ ਸਮਝਣ ਲੱਗ ਪੈਂਦੇ ਆ ਕਿ ਸ਼ਾਇਦ ਇਹ ਕਾਨੂੰਨ ਤੋੜ ਰਿਹਾ। ਕਾਨੂੰਨ ਨਹੀਂ ਆ, ਬਿਮਾਰ ਹਾਲਤ ਹੈਗੀ। ਹਾਂ, ਨਸ਼ੇ ਤੇ ਅਜੇ ਵੀ ਬਹੁਤ ਕੁਝ ਕਰਨ ਦੀ ਜ਼ਰੂਰਤ ਆ, ਅਜੇ ਵੀ ਬਹੁਤ ਜ਼ਿਆਦਾ ਸਾਰੇ ਸਮਾਜ ਨੂੰ, ਸਰਕਾਰ ਨੂੰ, ਡਾਕਟਰਾਂ ਨੂੰ ਬਹੁਤ ਕੁਝ, ਕਿਉਂਕਿ ਜਿਹੜਾ ਨਸ਼ਾ ਆਦਮੀ ਕਰਦਾ ਹੁੰਦਾ ਉਹ ਬਿਮਾਰ ਆ, ਆਪਾਂ ਉਹਨੂੰ ਬਿਮਾਰ ਮੰਨਦੇ ਨਹੀਂ, ਹੁੰਦਾ ਉਹ ਬਿਮਾਰ ਆ। ਇਹ ਬਿਮਾਰੀ ਆ ਨਸ਼ਾ। ਆਪਾਂ ਉਹਨੂੰ ਸਮਝਣ ਲੱਗ ਪੈਂਦੇ ਆ ਕਿ ਸ਼ਾਇਦ ਇਹ ਕਾਨੂੰਨ ਤੋੜ ਰਿਹਾ। ਕਾਨੂੰਨ ਨਹੀਂ ਆ, ਬਿਮਾਰ ਆ, ਬਿਮਾਰੀ ਆ। ਉਹਨੂੰ ਸਾਰਿਆਂ ਨੇ ਮਿਲ ਕੇ ਉਹਨੂੰ ਕਰਨਾ। ਪਰ ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਕਰਾਂਗੇ ਵੀ, ਇਹਦੇ ਤੇ ਲੱਗੇ ਰਹਿਣਾ ਵੀ ਇਹਦੀ ਜੜ੍ਹ ਤੋਂ ਇਹਨੂੰ ਖਤਮ ਕਰੀਏ। ਹੁਣ ਮੈਂ ਅਗਰ ਆਪਣੇ ਤੇ ਆ ਜਾ, ਮੈਂ ਤੁਹਾਨੂੰ ਦੱਸਿਆ ਮੈਂ ਬੋਪਰਾ ਵਿੱਚ ਪੈਦਾ ਹੋਇਆ ਸੀ, ਬਹੁਤ ਹੀ ਗਰੀਬੀ ਚੋਂ ਮੈਂ ਨਿਕਲਿਆ। ਮੇਰੇ ਮਾਂ ਪਿਓ ਮਜ਼ਦੂਰੀ ਕਰਦੇ ਸੀ। ਅਗਰ ਇੱਥੇ ਕੁਝ ਮਜ਼ਦੂਰ ਬੈਠੇ ਆ ਤੇ ਉਹ ਉਹਨਾਂ ਪਰਿਵਾਰਾਂ ਚੋਂ ਆਇਆ। ਬਹੁਤ ਛੋਟੀ ਜਿਹੀ ਕੱਚੀ ਕੋਠੜੀ ਹੁੰਦੀ ਸੀ ਜਿਹਦੇ 'ਚ ਮੈਂ ਪੈਦਾ ਹੋਇਆ ਸੀ। ਪੜ੍ਹਨ ਲਿਖਣ 'ਚ ਬਹੁਤ ਚੰਗਾ ਸੀ, ਪੜ੍ਹਾਈ ਲਿਖਾਈ 'ਚ ਬਹੁਤ ਚੰਗਾ ਸੀ। ਹੌਲੀ ਹੌਲੀ ਪੜ੍ਹ ਕੇ ਪਹਿਲਾਂ ਮੈਂ ਡਾਕਟਰ ਬਣ ਗਿਆ, MBBS ਕੀਤੀ। ਫਿਰ ਕਿਸੇ ਨੇ ਦੱਸਿਆ, ਅਸੀਂ ਤਾਂ ਗਰੀਬ ਫੈਮਿਲੀ ਚੋਂ ਆਏ ਸੀ ਤੇ ਬਹੁਤੀ ਜਾਣਕਾਰੀ ਨਹੀਂ ਸੀ। ਕਿਸੇ ਨੇ ਕਿਹਾ ਡੀਸੀ ਬਹੁਤ ਵੱਡਾ ਆਦਮੀ ਹੁੰਦਾ। ਮੈਂ ਕਿਹਾ ਯਾਰ ਡੀਸੀ ਦਾ ਨਾਂ ਤਾਂ ਸੁਣਿਆ, ਪਰ ਉਹ ਬਣੀਦਾ ਕਿਵੇਂ ਉਹ ਨਹੀਂ ਪਤਾ। ਫਿਰ ਕਿਸੇ ਨੇ ਕਿਹਾ ਉਹਦੇ ਪੇਪਰ ਪੂਪਰ ਹੁੰਦੇ ਆ, ਕੋਈ ਪਤਾ ਕਰ, ਉਹਦੇ ਕੋਈ ਲਿਖਾ ਪੜ੍ਹੀ ਹੁੰਦੀ ਆ। ਪਤਾ ਪੁਤਾ ਕੀਤਾ, ਉਹਦੇ ਪੇਪਰ ਦਿੱਤੇ, ਪੜ੍ਹਾਈ ਲਿਖਾਈ ਮੈਂ ਬਹੁਤ ਚੰਗਾ ਸੀ ਤੇ ਉਹ ਪੇਪਰ ਪਾਸ ਕਰ ਲਏ, ਡੀਸੀ ਵੀ ਬਣ ਗਿਆ। ਉਹ ਪਿੰਡਾਂ 'ਚ ਪਹਿਲਾਂ ਤਾਂ ਕਹਾਵਤ ਹੁੰਦੀ ਸੀ ਨੀ, ਤੂੰ ਕਿਤੇ ਡੀਸੀ ਲੱਗ ਗਿਆ, ਤੇ ਮੈਂ ਡੀਸੀ ਲੱਗ ਗਿਆ। ਪਰ ਮੈਂ ਮੰਨਦਾ, ਮੈਂ ਬਚਪਨ ਤੋਂ ਆਪਣਾ ਪਾਠ ਕਰਦਾ, ਮੈਂ ਵਾਹਿਗੁਰੂ ਨੂੰ ਬਹੁਤ ਮੰਨਦਾ। ਮੈਂ ਮੰਨਦਾ ਕਿ ਜਦੋਂ ਸਾਹਿਬ ਵਾਹਿਗੁਰੂ ਦੇਣ ਲੱਗਦਾ ਨਾ, ਉਹ ਜਿਹੜਾ ਕਹੀਦਾ ਨਾ ਛੱਤ ਪਾੜ ਕੇ ਛੱਪੜ, ਉਹ ਮੈਨੂੰ ਦਿੱਤਾ। ਬਹੁਤ ਗਰੀਬੀ ਤੋਂ ਨਿਕਲਿਆ, ਪਰ ਵਾਹਿਗੁਰੂ ਦੀ ਇੰਨੀ ਮਿਹਰਬਾਨੀ ਸੀ ਕਿ ਉਹਨੇ ਛੱਪੜ ਪਾੜ ਕੇ ਮੈਨੂੰ ਡਾਕਟਰ ਵੀ ਬਣਾਇਆ, ਮੈਨੂੰ ਡੀਸੀ ਵੀ ਬਣਾਇਆ ਔਰ ਫਿਰ ਡੀਸੀਆਂ ਤੋਂ ਵੀ ਉੱਤੇ ਬਹੁਤ ਜਗ੍ਹਾ ਪਹੁੰਚ ਗਿਆ। ਕੇਂਦਰ ਸਰਕਾਰ ਚ 9-10 ਸਾਲ ਰਿਹਾ ਔਰ ਤੁਸੀਂ ਹੈਰਾਨ ਹੋ ਜਾਓਗੇ, ਆਹ ਜਿਹੜਾ ਨਰੇਗਾ ਕਾਨੂੰਨ ਹੈ, ਇਹ ਮੇਰੇ ਹੱਥਾਂ ਦਾ ਲਿਖਿਆ ਹੋਇਆ ਵਾ ਕੇਂਦਰ।
ਇਹ ਮੇਰੇ ਹੱਥਾਂ ਨਾਲ ਲਿਖਿਆ ਹੋਇਆ। ਆਟਾ ਦਾਲ ਸਕੀਮ ਮੇਰੇ ਹੱਥਾਂ ਨਾਲ ਲਿਖੀ। ਬਾਦਲ ਸਾਹਿਬ ਫੋਟੋ ਲਾਉਂਦੇ ਸੀ। ਮੈਂ 2015 ਚ ਉਹਨਾਂ ਨੂੰ ਚੈਲੰਜ ਕੀਤਾ, ਅਖਬਾਰ 'ਚ ਮੈਂ ਕਿਹਾ ਸੀ, ਮੈਂ ਕਿਹਾ, ਬਾਦਲ ਸਾਹਿਬ, ਬਣਾਉਣ ਵਾਲਾ ਡਾਕਟਰ ਅਮਰ ਸਿੰਘ, ਫੋਟੋ ਲੱਗੇ ਬਾਦਲ ਦੀ, ਪ੍ਰਕਾਸ਼ ਸਿੰਘ ਦੀ, ਦੱਸੋ ਫੋਟੋ ਡਾਕਟਰ ਅਮਰ ਸਿੰਘ ਦੀ ਲੱਗਣੀ ਚਾਹੀਦੀ ਆ ਜਾਂ ਤੁਹਾਡੀ? ਉਹਨਾਂ ਜਵਾਬ ਨਹੀਂ ਦਿੱਤਾ। ਉਹ ਬਹੁਤ ਸਮਝਦਾਰ ਪੋਲੀਟੀਸ਼ੀਅਨ ਨੇ, ਜਵਾਬ ਯੋਗ ਨਹੀਂ ਦਿੱਤਾ। ਮੈਂ ਜਿੱਥੇ ਵੀ ਮੈਨੂੰ ਮੌਕਾ ਮਿਲਿਆ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਪਿੰਡ ਨੂੰ, ਮਜ਼ਦੂਰ ਨੂੰ ਔਰ ਜ਼ਿਮੀਂਦਾਰ ਨੂੰ ਨਹੀਂ ਭੁੱਲਿਆ। ਮੈਨੂੰ ਕੇਂਦਰ ਸਰਕਾਰ ਨੇ ਸੀਐਮਡੀ ਐਫਸੀਆਈ ਬਣਾਤਾ। ਸੀਐਮਡੀ ਐਫਸੀਆਈ ਬਣਾਤਾ, ਜਿਹੜਾ ਕਣਕ ਝੋਨਾ ਸਾਰੇ ਮੁਲਕ 'ਚ ਖਰੀਦਿਆ ਜਾਂਦਾ, ਉਸ ਐਫਸੀਆਈ ਖਰੀਦਦਾ। ਮੇਰੇ ਸਾਹਮਣੇ ਗੱਲ ਆਈ ਉਦੋਂ, ਜ਼ਿਮੀਂਦਾਰਾਂ ਨੂੰ ਯਾਦ ਹੋ, 5-7 ਸਾਲ ਪਹਿਲਾਂ ਤੁਹਾਡੀ ਨਮੀ ਜਿਹੜੀ ਸੀ, ਜਿਹਦੇ ਤੇ ਖਰੀਦਦੇ ਸੀ ਕਣਕ, ਉਹ 14% ਹੁੰਦੀ ਸੀ। ਬੜਾ ਰੋਣਾ ਧੋਣਾ ਰਹਿੰਦਾ ਸੀ। ਉਹਨੂੰ 17% ਆਹ ਬੰਦੇ ਨੇ ਕੀਤਾ ਸੀ, ਡਾਕਟਰ ਅਮਰ ਸਿੰਘ ਨੇ। ਉਹ ਮੈਂ ਕਿਹਾ, ਉਹ 14 ਤੇ ਤਾਂ ਉਹਨਾਂ ਦੀ ਜਾਨ ਨਿਕਲ ਜਾਂਦੀ ਆ, ਇਹਨਾਂ ਦਾ ਤਾਂ ਕੱਟ ਕੁੱਟ ਲਾ ਲੈਂਦੇ ਆ ਵਿਚਾਰਿਆਂ ਨੂੰ, ਜ਼ਿਮੀਂਦਾਰ ਨੂੰ ਕੋਈ ਪਤਾ ਤਾਂ ਲੱਗਦਾ ਨਹੀਂ ਮੰਡੀ 'ਚ ਕਿੰਨਾ ਇਹਦਾ ਕੱਟ ਲਿਆ, ਕੁਝ ਉਹਨੂੰ ਪਤਾ ਨਹੀਂ ਰਹਿੰਦਾ, ਕਿਉਂਕਿ ਉਹ ਤਾਂ ਟਰਾਲੀਆਂ 'ਚ ਪਾ ਕੇ ਲੈ ਜਾਂਦਾ, ਕਿੰਨਾ ਉਹਦੇ ਚੋਂ ਘੱਟ ਹੋ ਗਿਆ ਉਹਨੂੰ ਨਹੀਂ ਪਤਾ ਲੱਗਦਾ ਹੈਗਾ। ਮੈਂ ਸਾਰੀ ਗੱਲ ਸਮਝਦਾ, ਬੀਜਣ ਤੋਂ ਲੈ ਕੇ ਉਹਦੇ ਵੇਚਣ ਤੱਕ ਕੀ ਕੀ ਕਿਸਾਨ ਦੀ ਸਮੱਸਿਆ ਜ਼ਿਮੀਂਦਾਰ ਦੀ, ਮੈਂ ਸਾਰੀ ਸਮਝਦਾ ਔਰ ਕਦੇ ਭੁੱਲਿਆ ਨਹੀਂ ਉਸ ਗੱਲ ਨੂੰ। ਮੈਂ ਆਹ ਰਾਜਨੀਤੀ 'ਚ ਵੀ ਉਸ ਕਰਕੇ ਆਇਆ, ਮੈਂ ਤਾਂ ਵਾਹਿਗੁਰੂ ਦਾ ਜਿਹੜੇ ਮੇਰਾ ਉੱਤੇ ਕਰਜ਼ਾ ਵਾ, ਮੈਨੂੰ ਲੱਗਦਾ ਵਾਹਿਗੁਰੂ ਨੇ ਜਿਹੜਾ ਮੈਨੂੰ ਇੰਨਾ ਦਿੱਤਾ, ਮੈਂ ਕਰ ਸਕਦਾ ਸੀ ਆਪਣੀ ਕੋਠੀ ਬਣਾਉਂਦਾ ਔਰ ਕੁਰਸੀਆਂ ਸਾਰਾ ਦਿਨ ਤੋੜਦੇ, ਅਖਬਾਰਾਂ ਪੜ੍ਹਦੇ, ਮੈਗਜ਼ੀਨ ਪੜ੍ਹਦੇ ਤੇ ਬੈਠ ਰਹਿੰਦਾ, ਜਿਹੜੇ ਸਾਰੇ ਰਿਟਾਇਰਡ ਅਫਸਰ ਕਰਦੇ ਆ। ਮੈਂ ਕਿਹਾ ਨਾ ਅਮਰ ਸਿਆਂ, ਸਾਰੀ ਦੁਨੀਆ ਤੂੰ ਘੁੰਮ ਲਿਆ, ਸਕੀਮਾਂ ਬਣਾਉਣ ਦਾ ਤੈਨੂੰ ਅੱਜ ਪਤਾ ਵਾ, ਪੈਸੇ ਕਿਵੇਂ ਲਿਆਂਦੇ ਜਾ ਸਕਦੇ ਅੱਜ ਤੈਨੂੰ ਪਤਾ, ਤੇ ਤੇਰਾ ਘਰ ਬਹਿਣ ਦਾ ਕੀ ਮਤਲਬ ਆ? ਤੂੰ ਲੋਕ ਸੇਵਾ 'ਚ ਜਾ, ਆ ਲੋਕਾਂ ਦੀ ਸੇਵਾ ਕਰ। ਮੈਂ ਸੇਵਾ ਕਰਨ ਲਈ ਆਇਆ। ਰਾਜਨੀਤੀ ਮੇਰੇ ਪਰਿਵਾਰ 'ਚ ਕੋਈ ਨਹੀਂ ਆ, ਨਾ ਮੇਰਾ ਕੋਈ ਇਹ ਧੰਦਾ ਹੈਗਾ। ਮੈਂ ਆਪਣੀ ਆਤਮਾ ਦੀ ਆਵਾਜ਼ ਨਾਲ ਆਇਆ, ਤੁਹਾਡੀ ਸਾਰਿਆਂ ਦੀ ਸੇਵਾ ਕਰਨ ਲਈ ਆਇਆ, ਕਿਉਂਕਿ ਮੇਰੇ ਕੋਲ ਹੁਣ ਜਾਣਕਾਰੀ ਇੰਨੀ ਜ਼ਿਆਦਾ, ਉਹ ਘਰ ਬੈਠ ਗਿਆ ਤਾਂ ਉਹ ਸਾਰੀ ਖਤਮ ਹੋ ਜਾਣੀ ਹੈ। ਜੇ ਮੈਂ ਠੀਕ ਜਗ੍ਹਾ ਪਹੁੰਚ ਗਿਆ, ਉਹਦਾ ਉਪਯੋਗ ਹੋ ਜਾ। ਮੈਂ ਉਹਦਾ ਉਪਯੋਗ ਕਰਨ ਲਈ ਆਇਆ। ਮੈਨੂੰ ਜੇ ਇਹ ਹਲਕਾ ਐਮਪੀ ਬਣਾਉਂਦਾ ਹੈਗਾ, ਬਹੁਤੀਆਂ ਗੱਲਾਂ ਨਹੀਂ ਕਹਿਣਾ ਚਾਹੁੰਦਾ, 5 ਸਾਲ ਬਾਅਦ ਤੁਸੀਂ ਆਪ ਧਿਆਨ ਕਰੋਗੇ ਕਿ ਯਾਰ ਇਸ ਬੰਦੇ ਨੇ ਕੁਛ ਤਾਂ ਬਦਲਾਅ ਲਿਆਤਾ, ਕਿਉਂਕਿ ਮੈਨੂੰ ਪਤਾ ਹੈਗਾ ਕਿ ਪੈਸੇ ਕੇਂਦਰ ਸਰਕਾਰ ਦਾ ਤਾਂ ਬਜਟ ਇੰਨਾ ਵੱਡਾ, ਆਪਾਂ ਸੋਚ ਨਹੀਂ ਸਕਦੇ। 25 ਲੱਖ ਕਰੋੜ ਦਾ ਇੱਕ ਸਾਲ ਦਾ ਬਜਟ ਹੈ। ਕਿੰਨਾ? 25 ਲੱਖ ਕਰੋੜ। ਉਹਦੇ ਚੋਂ ਜੇ 100 ਕਰੋੜ ਇਹਨਾਂ ਲਈ ਲੈ ਆਂਦਾ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਣਾ, ਇੱਥੇ ਮੇਰੇ ਕੋਲ ਖਰਚਾ ਨਹੀਂ ਹੋਣਾ।
ਮੈਨੂੰ ਸਭ ਤਰੀਕੇ ਆਉਂਦੇ ਆ। ਮੈਨੂੰ ਇਹ ਵੀ ਪਤਾ ਕਿ ਜੇ ਉਹ ਇਹ ਕਹਿਣਗੇ ਨਹੀਂ ਜੀ ਇਸ ਸਕੀਮ 'ਚ ਅਸੀਂ ਦੇ ਨਹੀਂ ਸਕਦੇ, ਮੈਂ ਨਵੀਂ ਸਕੀਮ ਬਣਵਾ ਦੂੰਗਾ। ਇਹਦਾ ਤਰੀਕਾ ਹੋਣਾ ਚਾਹੀਦਾ ਨਾ ਕਿ ਪੈਸਾ ਲਿਆਉਣਾ ਕਿਵੇਂ। ਮੈਨੂੰ ਸਭ ਤਰੀਕੇ ਆਉਂਦੇ ਆ, ਪਰ ਮੈਨੂੰ ਹੁਣ ਤੁਸੀਂ ਮੈਨੂੰ ਉਸ ਜਗ੍ਹਾ ਭੇਜੋ ਸਹੀ ਜਿੱਥੇ ਮੈਂ ਇਹ ਕੰਮ ਕਰ ਸਕਦਾ, ਕਿਉਂਕਿ ਜੇ ਤੁਸੀਂ ਭੇਜ ਦਿਓਗੇ, ਮੈਂ ਵੀ ਇਤਿਹਾਸ ਬਣਾਉਣ ਆਇਆ, ਮੈਂ ਇਤਿਹਾਸ ਬਣਾਉਣ ਆਇਆ। ਔਰ ਵਾਹਿਗੁਰੂ ਨੂੰ ਮੰਨਣ ਵਾਲਾ ਆਦਮੀ ਵਾਹਿਗੁਰੂ ਦਾ ਹੁਕਮ ਮੰਨ ਕੇ ਆਇਆ ਕਿ ਅਮਰ ਸਿੰਘ ਸੇਵਾ ਕਰ ਜਾ, ਘਰ ਨਾ ਬੈਠੀਂ। ਘਰ ਬੈਠਣ ਦਾ ਤੇਰਾ ਕੀ ਮਤਲਬ? ਇੰਨਾ ਕੁਝ ਤੈਨੂੰ ਰੱਬ ਨੇ ਦੇ ਦਿੱਤਾ, ਫਿਰ ਤੂੰ ਅਖਬਾਰਾਂ ਪੜ੍ਹੇਗਾ ਬੈਠ ਕੇ? ਮੈਂ ਕਰ ਸਕਦਾ ਹੀ? ਮੈਂ ਨਾ। ਔਰ ਮੇਰੀ ਦੇਖੋ ਕਿਸਮਤ ਕਿੰਨੀ ਚੰਗੀ, ਡਿਊਟੀ ਕਿੱਥੇ ਲੱਗੀ ਆ? ਫਤਿਹਗੜ੍ਹ ਸਾਹਿਬ ਤੋਂ ਕੋਈ ਹੋਰ ਪਵਿੱਤਰ ਜਗ੍ਹਾ ਹੋ ਸਕਦੀ ਹੈ ਜੀ? ਹੋ ਸਕਦੀ ਹੈ? ਮੈਂ ਸਮਝਦਾ ਵਾਹਿਗੁਰੂ ਤੂੰ ਹਮੇਸ਼ਾ ਮੇਰਾ ਸਾਥ ਦਿੱਤਾ। ਇਹ ਜਿਹੜੀ ਜਗ੍ਹਾ ਦਾ ਨਾਮ ਵੀ ਮੈਂ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਊਂਗਾ ਫਤਿਹਗੜ੍ਹ ਸਾਹਿਬ ਦਾ, ਇਹ ਰਾਸਤਾ ਦਾ ਸੇਵਾ। ਪਰ ਮੈਨੂੰ ਤੁਹਾਡੀ ਵੋਟ ਦੀ ਜ਼ਰੂਰਤ ਆ, ਹੱਥ ਪੰਜੇ ਦੇ ਵੋਟ ਦੀ ਜ਼ਰੂਰਤ ਆ। ਇਹ ਬਹੁਤ ਵੱਡਾ ਪਿੰਡ ਆ, ਮੈਂ ਚਾਹੁੰਦਾ ਇਹ ਪਿੰਡ, ਔਰ ਨਾਲ ਇਹ ਵੀ ਤੁਹਾਨੂੰ ਬੇਨਤੀ ਕਰਦਾ, ਤੁਹਾਡੀ ਚਾਰੇ ਆਸ-ਪਾਸ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਰਿਸ਼ਤੇਦਾਰੀਆਂ 'ਚ ਵੀ ਕਹੋ ਇੱਕ ਬੰਦਾ ਗਰੀਬੀ ਚੋਂ ਉੱਠ ਕੇ ਆਇਆ, ਕੁਝ ਕਰੂਗਾ, ਇਹਨੂੰ ਵੋਟ ਪਵਾਓ ਮੇਰੀ। ਅਗਰ ਤੁਸੀਂ ਚਾਹੋਗੇ ਇਹ ਪਿੰਡ ਦਾ ਮੇਰੀ 2-4 ਹਜ਼ਾਰ ਵੋਟ ਤਾਂ ਦੂਸਰੇ ਪਿੰਡਾਂ ਚੋਂ ਪਵਾ ਦੂਗਾ, ਐਡਾ ਵੱਡਾ ਪਿੰਡ ਆ। ਹਾਂਜੀ, ਤੇ ਇਹ ਮੇਰੀ ਮਦਦ ਕਰੋ, ਮੈਂ ਵਾਪਸ ਤੁਹਾਡਾ ਆਊਂਗਾ ਔਰ ਜੋ ਇਸ ਪਿੰਡ ਲਈ ਜਿੰਨੇ ਫੰਡ ਕਹੋਗੇ। ਸਰਕਾਰ 'ਚ ਰੋਣਾ ਧੋਣਾ ਰਹਿੰਦਾ ਫੰਡ ਦਾ, ਪਰ ਜਿਹੜਾ ਲਿਆਉਣਾ ਚਾਹੁੰਦਾ ਉਹਨੂੰ ਮਿਲ ਜਾਂਦੇ ਆ। ਮਿਲਦੇ ਕਿ ਨਹੀਂ ਮਿਲਦੇ? Dr.Amar Singh ਨੂੰ ਪਤਾ ਕਿਵੇਂ ਲਿਆਉਣਾ, ਤੁਸੀਂ ਉਹਦੀ ਸਰਪੰਚ ਸਾਹਿਬ ਚਿੰਤਾ ਨਾ ਕਰੋ। ਮੈਨੂੰ ਪਤਾ ਸੂਬਾ ਸਰਕਾਰ ਤੋਂ ਕਿਵੇਂ ਲਿਆਉਣਾ, ਕੇਂਦਰ ਚੋਂ ਕਿਵੇਂ ਲਿਆਉਣਾ, ਮੈਨੂੰ ਸਾਰੇ ਤਰੀਕੇ ਆਉਂਦੇ ਆ। ਅਫਸਰ ਤਾਂ ਸਾਰੇ ਮੈਨੂੰ ਸਰ ਕਹਿੰਦੇ ਆ, ਕਿਉਂਕਿ ਮੈਂ ਤਾਂ ਚੀਫ ਸੈਕਟਰੀ ਰਿਹਾ ਹੋਇਆ, ਸਭ ਮੇਰੇ ਥੱਲੇ ਨੌਕਰੀ ਕੀਤੀ ਆ। ਕੇਂਦਰ 'ਚ ਮੈਂ ਐਡਾ ਵੱਡਾ ਅਫਸਰ ਰਿਹਾ ਹੈਗਾ। ਤੇ ਮੈਨੂੰ, ਔਰ ਮੈਂ ਉਹ ਤੁਹਾਡੀ ਸੇਵਾ 'ਚ ਹੀ ਲਾਉਣਾ ਚਾਹੁੰਦਾ। ਜਿਹੜੇ ਮੈਨੂੰ ਲੋਕ ਸਰ ਕਹਿੰਦੇ ਆ, ਮੈਨੂੰ ਉਹਦੇ 'ਚ ਕੋਈ ਫਖਰ ਨਹੀਂ ਆ। ਮੈਨੂੰ ਇਹ ਆ ਕਿ ਮੈਨੂੰ ਉਹਦਾ ਫਾਇਦਾ ਹੋਊਗਾ ਜਦੋਂ ਮੈਂ ਕਿਤੇ ਦਫ਼ਤਰ ਜਾਣਾ। ਜਿਵੇਂ ਕੇਂਦਰ ਸਰਕਾਰ 'ਚ ਹੁਣ ਬਹੁਤ ਸਾਰੇ ਸੈਕਟਰੀ ਬਣ ਗਏ ਆ ਜਿਹੜੇ ਪੂਰੇ ਹਿੰਦੁਸਤਾਨ ਦੇ ਮਾਲਕ ਨੇ, ਉਹ ਮੇਰੇ ਥੱਲੇ ਕੰਮ ਕਰਦੇ ਸੀ ਕੇਂਦਰ 'ਚ। ਹੁਣ ਦੱਸੋ, ਜਿੱਦਣ ਮੈਂ ਜਾਊਂਗਾ ਉਹਨਾਂ ਦੇ ਕਮਰੇ 'ਚ ਐਮਪੀ ਬਣ ਕੇ, ਤੇ ਉੱਠ ਕੇ ਖੜਾ ਹੋਊਗਾ ਕਿ ਨਹੀਂ ਬੰਦਾ? ਅਰੇ ਸਰ, ਤੁਸੀਂ ਆ ਗਏ, ਦੱਸੋ ਸਰ ਕੀ ਹੁਕਮ, ਕੀ ਆਏ ਹੋ? ਤੇ ਬਹੁਤ ਸਾਰੇ ਕੰਮ ਤਾਂ ਮੇਰੇ ਉਸ ਵਾਕਫੀਅਤ ਨਾਲ ਹੋ ਜਾਣੇ ਆ। ਮੈਂ ਆਪਣੇ ਰਾਏਕੋਟ 'ਚ, ਤੁਸੀਂ ਹੈਰਾਨ ਹੋ ਜਾਓਗੇ, ਹਲਵਾਰੇ ਹਵਾਈ ਅੱਡਾ ਏਅਰਫੋਰਸ ਦਾ, ਉਹਨੂੰ ਇੰਟਰਨੈਸ਼ਨਲ ਹਵਾਈ ਅੱਡਾ ਸੈਂਕਸ਼ਨ ਕਰਾਤਾ, ਕਿਉਂਕਿ ਦਿੱਲੀ ਵਾਲੇ ਵੀ ਜਾਣਦੇ ਸੀ, ਇੱਥੇ ਵੀ ਮੈਂ ਉਹਦਾ ਸੈਂਕਸ਼ਨ ਕਰਾਤਾ। ਉਹਦੀ ਜ਼ਮੀਨ ਹੁਣ ਐਕਵਾਇਰ ਹੋ ਰਹੀ ਹੈ, ਮੇਰੇ ਖਿਆਲ ਸਾਲ 2 ਸਾਲ 'ਚ ਉੱਥੇ ਆਪਣੇ ਕੈਨੇਡਾ ਅਮਰੀਕਾ ਤੋਂ ਜਹਾਜ਼ ਆਉਣੇ ਸ਼ੁਰੂ ਹੋ ਜਾਣ। ਉਹ ਉਸ ਕਰਕੇ ਹੀ ਹੋਇਆ ਕਿਉਂਕਿ ਚਾਰੇ ਪਾਸੇ ਮੈਨੂੰ ਲੋਕ ਜਾਣਦੇ ਸੀ। ਇਸ ਹਲਕੇ ਲਈ ਵੀ ਜੋ ਕੁਝ ਕਰਨਾ ਚਾਹੀਦਾ ਜਾਂ ਜੋ ਤੁਸੀਂ ਹੁਕਮ ਕਰੋਗੇ, ਸਾਰੇ ਲੋਕ ਬੈਠ ਕੇ, ਐਮਐਲਏ ਸਾਹਿਬ ਤੁਸੀਂ, ਮੈਂ ਕਰਵਾਉਂਗਾ, ਪਰ ਮੇਰੀ ਮਦਦ ਕਰੋ। ਹੱਥ ਪੰਜੇ ਤੇ 19 ਤਰੀਕ ਨੂੰ ਲਾ ਕੇ ਰਿਸ਼ਤੇਦਾਰਾਂ ਨੂੰ ਕਹੋ ਮੈਨੂੰ ਐਮਪੀ ਬਣਾਓ, ਮੈਂ ਤੁਹਾਡੀ ਪੂਰੀ ਸੇਵਾ ਮਨੋਂ ਕਰਨਾ ਚਾਹੁੰਦਾ। ਐਵੇਂ ਨਾਰਮਲ ਰਾਜਨੇਤਾ ਨਹੀਂ ਹੈਗਾ ਕਿ ਆਏ ਚੱਲ ਠੀਕ ਹੈ ਚਲੇ ਗਏ। ਔਰ ਬਾਰ-ਬਾਰ ਇੱਥੇ ਆਊਂਗਾ। ਐਮਐਲਏ ਸਾਹਿਬ ਨਾ ਨਾਰਾਜ਼ ਹੋ ਜਾਣ, ਵੈਸੇ ਮੈਂ ਤਾਂ ਆਉਣਾ ਚਾਹੁੰਦਾ, ਕਿਤੇ ਕਹਿਣਗੇ ਕਿ ਨਹੀਂ ਬਹੁਤਾ ਹੀ ਆਉਂਦਾ ਯਾਰ।
ਇਹ ਹਲਕਾ ਇਹੋ ਜਿਹਾ ਜਿਹੜਾ ਹਮੇਸ਼ਾ ਸਭ ਨੂੰ ਸਵਾਗਤ ਕਰਦਾ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ਵਾਸ ਹੈ ਕਿ ਮੇਰੀ ਮਦਦ